ਤੱਕ ਜਿਹੜਾ ਆ ਉਹ ਅਧਿਕਾਰ ਤਾਂ ਹਜੇ ਮਿਲੇ ਹੀ ਨਹੀਂ, ਸੰਵਿਧਾਨ ਲਾਗੂ ਹੀ ਨਹੀਂ ਹੋਇਆ। ਜੇ ਥੋੜਾ ਬੜਾ ਲਾਗੂ ਹੋਇਆ ਤਾਂ ਉੱਤਰ ਪ੍ਰਦੇਸ਼ ਦੇ ਵਿੱਚ ਕੋਸ਼ਿਸ਼ ਕੀਤੀ ਗਈ ਆ ਉਹ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਤੇ। ਤੇ ਇਸ ਕਰਕੇ ਅੱਜ ਜਿਹੜਾ ਲੜਾਈ ਆ ਉਹ ਬਹੁਜਨ ਸਮਾਜ ਸਾਰਾ, ਜਿੰਨੇ ਵੀ ਅਸੀਂ ਐਸਸੀ ਭਾਈਚਾਰਾ ਆ, ਉਹਦੀ ਲੜਾਈ ਜਿਹੜੀ ਆ ਰੈਜ਼ਰਵੇਸ਼ਨ ਦੀ ਲੜਾਈ ਨਹੀਂ, ਲੜਾਈ ਹੱਕ ਅਧਿਕਾਰ ਦੀ ਆ। ਲੇਕਿਨ ਹੱਕ ਅਧਿਕਾਰ ਮਿਲਣਾ ਰਾਖਵਾਂਕਰਨ ਕਰਕੇ ਆ। ਇਸ ਕਰਕੇ ਕਿਉਂਕਿ ਹਿੱਸਾ ਸਾਡਾ ਤਾਂ ਧਰਮ ਦੇ ਵਿੱਚ ਦੇਖ ਲਓ, ਸਾਡਾ ਕੋਈ ਵੀ ਬੰਦਾ ਕਿਸੇ ਵੀ ਧਰਮ ਦਾ ਆਗੂ ਨਹੀਂ ਬਣ ਸਕਦਾ। ਕਿਸੇ ਧਰਮ ਜਿੰਨੇ ਵੀ ਮੰਦਰ ਆ ਭਾਰਤ ਦੇ ਵਿੱਚ, ਅਰਬਾਂ ਖਰਬਾਂ ਦਾ ਸੋਨਾ ਪਿਆ, ਅਰਬਾਂ ਖਰਬਾਂ ਦਾ ਉੱਥੇ ਧਨ ਪਿਆ। ਭਾਰਤ ਦੇ ਖਜ਼ਾਨੇ ਨਾਲੋਂ ਅੱਜ ਜਿਹੜੇ ਮੰਦਰਾਂ 'ਚ ਧਨ ਜਿਹੜਾ ਉਹ ਖਜ਼ਾਨਾ ਵੱਧ ਆ, ਉਹ ਕਿਹਦਾ ਆ? ਉਹ ਬਹੁਜਨ ਸਮਾਜ ਉੱਥੇ ਨਤਮਸਤਕ ਹੁੰਦਾ, ਲੇਕਿਨ ਉਹ ਪੈਸਾ ਧਰਮ ਦੇ ਉੱਤੇ, ਸਮਾਜ ਦੇ ਉੱਤੇ ਨਹੀਂ ਲੱਗਦਾ। ਜੇ ਰਾਜਨੀਤਿਕ ਤੌਰ ਤੇ ਦੇਖਦੇ ਆ, ਜੇ ਕਾਂਗਰਸ ਤੋਂ ਬਾਅਦ ਅੱਜ ਮੋਦੀ ਆਇਆ, ਉਹ ਸੰਵਿਧਾਨ ਨੂੰ ਹੀ ਖਤਮ ਕਰਨ ਡਿਆ ਆ ਔਰ ਸਾਰੀਆਂ ਜਿਹੜੀਆਂ ਉਹ ਸਰਕਾਰੀ ਅਦਾਰੇ ਆ ਉਹਨਾਂ ਨੂੰ ਵੇਚ ਰਿਹਾ, ਤੇ ਸਾਨੂੰ ਰਾਖਵਾਂਕਰਨ ਕਿੱਥੋਂ ਮਿਲਣਾ, ਸਾਨੂੰ ਅਧਿਕਾਰ ਕਿੱਥੋਂ ਮਿਲਣੇ ਆ? ਇਸ ਕਰਕੇ ਇਹ ਜਿਹੜੀ ਲੜਾਈ ਆ ਇਹ ਅਧਿਕਾਰਾਂ ਦੀ ਲੜਾਈ ਆ, ਇਹ ਕਿਸੇ ਧਰਮ ਜਾਤ ਦੇ ਖਿਲਾਫ ਨਹੀਂ ਹੈ, ਬਰਾਬਰਤਾ ਸਮਤਾ ਮੂਲਕ ਸਮਾਜ ਸਿਰਜਣ ਦੀ ਲੜਾਈ ਹੈ। ਇਸ ਕਰਕੇ ਅੱਜ ਜਿਹੜੇ ਜਿੰਨੀ ਜਿਨ੍ਹਾਂ ਦੀ ਸੰਖਿਆ ਭਾਰੀ, ਉਨੀ ਉਹਨਾਂ ਦੀ ਹਿੱਸੇਦਾਰੀ। ਇਸ ਕਰਕੇ ਹਿੱਸੇਦਾਰੀ ਦੀ ਗੱਲ ਕੌਣ ਕਰੇਗਾ? ਜੋ ਬਹੁਜਨ ਸਮਾਜ ਜਿਹੜਾ ਉਹ ਇੱਕੀਵੀਂ ਸਦੀ ਹਮਾਰੀ ਹੈ, ਅਬ ਬਹੁਜਨ ਕੀ ਬਾਰੀ ਹੈ। ਤੇ ਬਹੁਜਨੋਂ ਡਰਨਾ ਛੱਡ ਦਿਓ, ਨੀਲੇ ਝੰਡੇ ਗੱਡ ਦਿਓ। ਜੇ ਸੰਵਿਧਾਨ ਨਾ ਬਚਿਆ ਤੇ ਬਾਬਾ ਸਾਹਿਬ ਦਾ ਜਿਹੜੀ ਸੋਚ ਹੈ ਉਹ ਖਤਮ ਹੋ ਜਾਏਗੀ। ਇਸ ਕਰਕੇ ਗੁਰੂ ਰਵਿਦਾਸ ਦੀ ਸੋਚ ਔਰ ਭਗਵਾਨ ਵਾਲਮੀਕ ਦੀ ਸੋਚ, ਇਹ ਜਿਹੜੀ ਸੋਚ ਹੈ ਇਹ ਸਮਤਾ ਮੂਲਕ ਸਮਾਜ, ਇਕੁਆਲਿਟੀ ਦੀ, ਬਰਾਬਰਤਾ ਦੀ, ਸ਼ਾਂਤੀ ਦੀ, ਭਾਈਚਾਰੇ ਦੀ, ਪਿਆਰ ਦੀ ਜਿਹੜੀ ਹੈ ਇਹ ਸੋਚ ਹੈ, ਇਹ ਨਫ਼ਰਤ ਦੀ ਨਹੀਂ। ਲੇਕਿਨ ਮੋਦੀ ਸਰਕਾਰ ਇਹ ਨਫ਼ਰਤ ਫੈਲਾ ਰਿਹਾ। ਇਸ ਕਰਕੇ।